ਇੱਕ ਸੱਤ ਸਾਲ ਦੀ ਬੱਚੀ ਦਾ ਬਲਾਤਕਾਰ ਕੀਤਾ ਜਾਂਦਾ। ਨਸ਼ੇ ਨਾਲ ਰੱਜ ਕੇ, ਸ਼ਰਾਬ ਨਾਲ ਧੁੱਤ ਹੋ ਕੇ ਪੈਂਤੀ ਸਾਲ ਦਾ ਬੰਦਾ ਸੱਤ ਸਾਲਾਂ ਦੀ ਬੱਚੀ ਨਾਲ ਦਰਿੰਦਗੀ ਕਰਦਾ ਤੇ ਉਸ ਤੋਂ ਬਾਅਦ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਤੇ ਬੜੀ ਦਰਦਨਾਕ ਕਹਾਣੀ ਲੈ ਕੇ। ਇੱਕ ਪੈਂਤੀ ਕੁ ਸਾਲਾਂ ਦਾ ਬੰਦਾ ਹੁੰਦਾ ਬਈ, ਜਿਹੜਾ ਕਿ ਆਪਦੇ ਮਾਂ-ਪਿਓ ਦਾ ਕੱਲਾ ਕੱਲਾ ਪੁੱਤ ਸੀਗਾ ਤੇ ਦੋ ਉਸ ਬੰਦੇ ਦੀਆਂ ਭੈਣਾਂ ਸੀਗੀਆਂ। ਪਹਿਲਾਂ ਇਸ ਬੰਦੇ ਦਾ ਵਿਆਹ ਹੁੰਦਾ, ਜਿਹੜੀ ਇਹਦੀ ਜਨਾਨੀ ਹੁੰਦੀ ਆ ਉਹ ਇਹਨੂੰ ਛੱਡ ਕੇ ਜਾ ਚੁੱਕੀ ਹੁੰਦੀ ਆ, ਕਿਉਂਕਿ ਇਹਦੀਆਂ ਹਰਕਤਾਂ ਬੰਦਿਆਂ ਵਾਲੀਆਂ ਨਹੀਂ ਹੁੰਦੀਆਂ। ਇਹ ਬੰਦਾ ਨਸ਼ਾ ਪੱਤਾ ਬਹੁਤ ਕਰਦਾ ਹੁੰਦਾ, ਸ਼ਰਾਬ ਬਹੁਤ ਪੀਂਦਾ ਹੁੰਦਾ, ਜ਼ਿਆਦਾਤਰ ਇਹ ਦਿਨੇ ਵੀ ਸ਼ਰਾਬ ਪੀ ਕੇ ਪਿੰਡ 'ਚ ਆਮ ਤੁਰਦਾ ਫਿਰਦਾ ਰਹਿੰਦਾ ਸੀਗਾ। ਉਸ ਤੋਂ ਬਾਅਦ ਇਹ ਜਿਹੜਾ ਬੰਦਾ ਸੀਗਾ, ਇਹ ਆਪਦੀ ਘਰਵਾਲੀ ਨਾਲ ਵੀ ਸੰਬੰਧ ਇਸ ਤਰੀਕੇ ਨਾਲ ਬਣਾਉਂਦਾ ਸੀਗਾ ਜਿਵੇਂ ਕੋਈ ਜਾਨਵਰ ਬਣਾ ਰਿਹਾ ਹੋਵੇ। ਤਾਂ ਇਹਦੀ ਘਰਵਾਲੀ ਇਹਨੂੰ ਛੱਡ ਕੇ ਜਾ ਚੁੱਕੀ ਹੁੰਦੀ ਹੈ। ਉਸ ਤੋਂ ਬਾਅਦ ਇਹ ਬੰਦੇ ਨੂੰ ਪਿੰਡ ਦੇ ਲੋਕਾਂ ਨੇ, ਪਿੰਡ ਦੇ ਕੁਝ ਨੌਜਵਾਨਾਂ ਨੇ ਆਮ ਦੇਖਿਆ ਰਾਤ ਬਰਾਤੇ ਹਨੇਰੇ ਸਵੇਰੇ ਕਿ ਇਹ ਜਾਨਵਰਾਂ ਨਾਲ ਸੰਬੰਧ ਬਣਾਉਂਦਾ ਕਈ ਵਾਰ ਫੜਿਆ ਗਿਆ, ਜਿਹਦੇ ਚੋਂ ਫੀਮੇਲ ਡੌਗਾਂ ਨਾਲ ਸੰਬੰਧ ਬਣਾਉਂਦਾ ਕਈ ਵਾਰ ਫੜਿਆ ਗਿਆ ਇਹ ਬੰਦਾ, ਬੱਕਰੀਆਂ ਨਾਲ ਸੰਬੰਧ ਬਣਾਉਂਦਾ ਆਮ ਫੜਿਆ ਗਿਆ। ਜਾਣੀ ਕਿ ਪਿੰਡ ਦੇ ਕੁਝ ਕੁ ਬੰਦਿਆਂ ਨੇ ਇਹਨੂੰ ਇਹੋ ਜਿਹਾ ਗੰਦੇ ਹਰਕਤਾਂ ਕਰਦਿਆਂ ਨੂੰ ਆਮ ਹੀ ਦੇਖਿਆ ਸੀਗਾ। ਤਾਂ ਕੋਈ ਵੀ ਬੰਦਾ ਇਸ ਬੰਦੇ ਨੂੰ ਮੂੰਹ ਨਹੀਂ ਸੀ ਲਾਉਂਦਾ। ਹਰੇਕ ਬੰਦਾ ਕਹਿੰਦਾ ਸੀ ਇਹ ਤਾਂ ਮਲੰਗ ਹੈ, ਇਹ ਤਾਂ ਨਸ਼ੇੜੀ ਹੈ, ਇਹ ਤਾਂ ਖੱਚ ਹੈ। ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਬੰਦਾ ਐਡਾ ਜ਼ਿਆਦਾ ਹਵਸ ਵਿੱਚ ਅੰਨ੍ਹਾ ਹੋਇਆ ਫਿਰਦਾ, ਜਿਹੜਾ ਜਾਨਵਰਾਂ ਨੂੰ ਨਹੀਂ ਬਖਸ਼ਦਾ, ਇਹ ਸਾਡੇ ਪਿੰਡ ਲਈ ਕਿੱਡਾ ਕੁ ਖਤਰਨਾਕ ਆ। ਇਹ ਗੱਲ ਕਿਸੇ ਨੇ ਵੀ ਨਹੀਂ ਸੋਚੀ, ਕਿਉਂਕਿ ਜਦੋਂ ਉਹ ਜਾਨਵਰਾਂ ਨਾਲ ਐਦਾਂ ਕੁਝ ਕਰਦਾ ਸੀ, ਗਲਤ ਕੰਮ ਕਰਦਾ ਸੀ, ਕਿਸੇ ਵੀ ਬੰਦੇ ਨੇ ਉਹਦੀ ਥਾਣੇ ਜਾ ਕੇ ਕੰਪਲੇਂਟ ਨਹੀਂ ਕੀਤੀ ਜਾਂ ਪੰਚਾਇਤ ਨੇ ਇਕੱਠਿਆਂ ਹੋ ਕੇ ਉਹਨੂੰ ਕੋਈ ਵਾਰਨਿੰਗ ਨਹੀਂ ਦਿੱਤੀ। ਮੰਨ ਲਓ ਕਿਸੇ ਨੇ ਵੀ ਉਸ ਗੱਲ ਨੂੰ ਸੀਰੀਅਸ ਨਹੀਂ ਲਿਆ, ਹਰੇਕ ਬੰਦੇ ਨੇ ਇਹ ਗੱਲ ਕਹਿ ਤੀ ਵੀ ਦਫਾ ਹੋਣ ਦਾ, ਆਪਾਂ ਇਹ ਤੋਂ ਕੀ ਲੈਣਾ, ਤਾਂ ਬੰਦਾ ਹੀ ਖੱਚ ਆ। ਹੁਣ ਸਿਆਲਾਂ ਦਾ ਟਾਈਮ ਹੁੰਦਾ ਤਾਂ ਕੀ ਹੁੰਦਾ ਬਈ ਜੀ, ਇਹ ਬੰਦੇ ਨੇ ਪੈਗ ਪੁੱਗ ਲਾਏ ਹੁੰਦੇ ਆ, ਤਾਂ ਇਹ ਇੱਕ ਦੁਕਾਨ ਤੋਂ ਜਾ ਕੇ ਇੱਕ ਬੰਡਲ ਬੀੜੀਆਂ ਦਾ ਲੈਂਦਾ ਤੇ ਪੰਜ ਕੁ ਰੁਪਏ ਦੀਆਂ ਬੰਦਾ ਟੌਫੀਆਂ ਲੈ ਲੈਂਦਾ। ਟੌਫੀਆਂ ਲੈ ਕੇ ਜਦੋਂ ਇਹ ਬੰਦਾ ਗਲੀ 'ਚੋਂ ਤੁਰਿਆ ਆਉਂਦਾ ਹੁੰਦਾ ਤਾਂ ਇਹਨੂੰ ਇੱਕ ਸੱਤਾਂ ਕੁ ਸਾਲਾਂ ਦੀ ਕੁੜੀ ਅੱਗੋਂ ਟੱਕਰਦੀ ਆ, ਜਿਹੜੀ ਕਿ ਇਹਨਾਂ ਦੇ ਗਵਾਂਢੀਆਂ ਦੀ ਕੁੜੀ ਸੀ, ਦੋ ਚਾਰ ਘਰ ਛੱਡ ਕੇ ਇਹਨਾਂ ਦੇ ਗਵਾਂਢੀਆਂ ਦੀ ਕੁੜੀ ਸੀ। ਤਾਂ ਉਹਨੂੰ ਇਹ ਟੌਫੀਆਂ ਖਾਣ ਲਈ ਦਿੰਦਾ। ਹੁਣ ਉਹ ਕੁੜੀ ਨੇ ਟੌਫੀਆਂ ਤਾਂ ਫੜ ਲਈਆਂ ਕਿਉਂਕਿ ਉਹਦੇ ਦਿਲ 'ਚ ਇਹ ਸੀ ਕਿ ਵੀ ਹਾਂ, ਸਾਡਾ ਇਹ ਗਵਾਂਢੀ ਆ। ਉਸ ਤੋਂ ਬਾਅਦ ਇਹ ਉਸ ਕੁੜੀ ਨੂੰ ਗੱਲਾਂ ਦੇ ਵਿੱਚ ਲਾ ਲੈਂਦਾ, ਉਹਨੂੰ ਕਹਿੰਦਾ ਆ ਜਾ, ਤੈਨੂੰ ਮੈਂ ਚੀਜ਼ ਦਵਾ ਕੇ ਲਿਆਉਣਾ, ਚਾਕਲੇਟ ਦਵਾ ਕੇ ਲਿਆਉਣਾ। ਚਲੋ ਜੀ, ਹੁਣ ਬੱਚਿਆਂ ਨੂੰ ਖਾਣ ਦਾ ਲਾਲਚ ਹੁੰਦਾ ਹਨਾ, ਤਾਂ ਉਹ ਵਿਚਾਰੀ ਜਿਹੜੀ ਸੱਤਾਂ ਸਾਲਾਂ ਦੀ ਨਿਆਣੀ ਸੀਗੀ, ਉਹ ਇਸ ਬੰਦੇ ਨਾਲ ਤੁਰ ਪੈਂਦੀ ਆ। ਤਾਂ ਹੁਣ ਤੁਹਾਨੂੰ ਪਤਾ ਵੀ ਸ਼ਾਮ ਮੂੰਹ ਹਨੇਰਾ ਜਿਹਾ ਹੋਇਆ ਪਿਆ ਸੀ, ਛੇ ਸਾਢੇ ਛੇ ਦਾ ਟਾਈਮ ਸੀ, ਜਦੋਂ ਸਿਆਲਾਂ ਦੇ ਸਾਢੇ ਛੇ ਦੇ ਵਿੱਚ ਆਮ ਹਨੇਰਾ ਹੋ ਜਾਂਦਾ। ਤਾਂ ਉਹ ਬੱਚੀ ਘਰੋਂ ਕੋਈ ਚੀਜ਼ ਲੈਣ ਲਈ ਘੱਲੀ ਸੀ ਮਾਪਿਆਂ ਨੇ ਦੁਕਾਨ ਤੇ, ਪਰ ਅੱਗੋਂ ਇਹ ਬੰਦਾ ਟੱਕਰ ਗਿਆ। ਇਹ ਉਹਨੂੰ ਚੀਜ਼ ਲੈਣ ਲਈ, ਚਾਕਲੇਟ ਦਵਾਉਣ ਲਈ ਤੁਰ ਪੈਂਦਾ ਤੇ ਉਹਨੂੰ ਕਹਿੰਦਾ ਜਿਹੜੀ ਪਿੰਡ ਦੇ ਬਾਹਰ-ਬਾਹਰ ਦੁਕਾਨ ਆ, ਉੱਥੋਂ ਤੈਨੂੰ ਚਾਕਲੇਟ ਦਵਾ ਕੇ ਲਿਆਉਣਾ। ਚਲੋ ਜੀ, ਉਹ ਵਿਚਾਰੀ ਨਿਆਣੀ ਨੂੰ ਗੱਲਾਂ ਲਾਈ ਗਿਆ, ਹੌਲੀ ਹੌਲੀ ਪਿੰਡ ਦੇ ਬਾਹਰ ਕੱਢ ਲਿਆ। ਜਦੋਂ ਪਿੰਡ ਦੇ ਬਾਹਰ ਲੈ ਗਿਆ ਤਾਂ ਇਸ ਬੰਦੇ ਨੇ ਉਸ ਕੁੜੀ ਦਾ ਮੂੰਹ ਦਬਾ ਲਿਆ। ਮੂੰਹ ਦਬਾ ਕੇ ਉਸ ਕੁੜੀ ਨੂੰ ਮੋਢਿਆਂ ਤੇ ਚੱਕ ਕੇ ਇਹ ਖੇਤਾਂ ਵੱਲ ਲੈ ਗਿਆ। ਜਦੋਂ ਇਹ ਖੇਤਾਂ ਵੱਲ ਲੈ ਗਿਆ, ਪਿੰਡ ਤੋਂ ਦੋ ਕੁ ਕਿੱਲੇ ਦੂਰ ਲਿਜਾ ਕੇ ਕਣਕ ਦੇ ਵਿੱਚ ਇਸ ਬੰਦੇ ਨੇ ਦਰਿੰਦਗੀ ਭਰਿਆ ਕੰਮ ਕੀਤਾ। ਇਹ ਬੰਦਾ ਦਾਰੂ ਨਾਲ ਰੱਜਿਆ ਸੀ, ਐਨ ਬਿਲਕੁਲ ਧੁੱਤ ਸੀਗਾ। ਤਾਂ ਇਸ ਬੰਦੇ ਨੇ ਕੁੜੀ ਨਾਲ ਬਲਾਤਕਾਰ ਕੀਤਾ। ਬੰਦੇ ਨੇ ਇਹੋ ਜਿਹੇ ਤਰੀਕੇ ਨਾਲ ਬਲਾਤਕਾਰ ਕੀਤਾ ਕਿ ਕੁੜੀ ਦੇ ਸੰਨਾਂ ਦੀ ਇੱਕ ਹੱਡੀ ਟੁੱਟ ਚੁੱਕੀ ਸੀਗੀ। ਬਲਾਤਕਾਰ ਕਰਨ ਤੋਂ ਬਾਅਦ ਉਸ ਕੁੜੀ ਦੀ ਬਲੀਡਿੰਗ ਇੰਨੀ ਕੁ ਚੱਲ ਪੈਂਦੀ ਆ ਕਿ ਜਿਹੜੀ ਕੰਟਰੋਲ ਦੇ ਵਿੱਚ ਨਹੀਂ ਹੁੰਦੀ। ਤੇ ਸੋਚਿਆ ਵੀ ਜੇ ਮੈਂ ਕੁੜੀ ਨੂੰ ਇਸ ਤਰ੍ਹਾਂ ਛੱਡਤਾ ਹਨਾ, ਕਿਸੇ ਨੇ ਆ ਕੇ ਦੇਖ ਲਿਆ ਤਾਂ ਇਹਦੇ ਬਲੱਡ ਬਹੁਤ ਨਿਕਲ ਰਿਹਾ, ਹੁਣ ਉੱਠ ਕੇ ਤੁਰ ਸਕਦੀ ਨਹੀਂ, ਜੇ ਕਿਸੇ ਪਿੰਡ ਦੇ ਨੇ ਦੇਖ ਲਿਆ ਤਾਂ ਇਹ ਮੇਰਾ ਨਾਮ ਲੈ ਦੂਗੀ ਤੇ ਮੈਂ ਫਸ ਜਾਊਂਗਾ। ਉਸ ਤੋਂ ਬਾਅਦ ਇਹ ਬੰਦਾ ਕੀ ਕਰਦਾ? ਇਹ ਬੰਦਾ ਉਸ ਕੁੜੀ ਦਾ ਗਲ ਘੁੱਟ ਦਿੰਦਾ। ਗਲ ਘੁੱਟਣ ਤੋਂ ਬਾਅਦ ਜਦੋਂ ਕੁੜੀ ਮਰ ਜਾਂਦੀ ਆ, ਮਰਨ ਤੋਂ ਬਾਅਦ ਇਹ ਬੰਦਾ ਫਿਰ ਇੱਕ ਵਾਰ ਉਸ ਕੁੜੀ ਨਾਲ ਬਲਾਤਕਾਰ ਕਰਦਾ। ਦੇਖੋ ਬੰਦਾ ਕਿੱਡਾ ਜ਼ਿਆਦਾ ਹਵਸ ਦੇ ਵਿੱਚ ਅੰਨਾ ਹੋ ਜਾਂਦਾ। ਮਰਨ ਤੋਂ ਬਾਅਦ ਸੱਤ ਸਾਲ ਦੀ ਕੁੜੀ ਨਾਲ ਪੈਂਤੀ ਸਾਲ ਦਾ ਬੰਦਾ ਬਲਾਤਕਾਰ ਕਰਦਾ ਬਈ। ਉਸ ਤੋਂ ਬਾਅਦ ਇਹ ਬੰਦਾ ਕੀ ਕਰਦਾ? ਉਸ ਤੋਂ ਬਾਅਦ ਇਹ ਬੰਦਾ ਉੱਥੇ ਬਹਿ ਕੇ ਬੀੜੀਆਂ ਪੀਂਦਾ, ਲਗਭਗ ਸੱਤ ਅੱਠ ਬੀੜੀਆਂ ਉੱਥੇ ਬਹਿ ਕੇ ਪੀਂਦਾ। ਬੀੜੀਆਂ ਪੀਣ ਤੋਂ ਬਾਅਦ ਜਿਹੜਾ ਤਾਂ ਬੰਡਲ ਹੁੰਦਾ ਉਹ ਉੱਥੇ ਡਿੱਗ ਪੈਂਦਾ। ਉਸ ਤੋਂ ਬਾਅਦ ਇਹ ਕੁੜੀ ਦੀ ਲਾਸ਼ ਨੂੰ ਮੋਢਿਆਂ ਤੇ ਚੱਕਦਾ, ਮੋਢਿਆਂ ਤੇ ਚੱਕ ਕੇ ਹੱਡਾ ਰੋੜੀ ਵੱਲ ਤੁਰ ਪੈਂਦਾ ਵੀ ਹਾਂ, ਮੈਂ ਕੁੜੀ ਦੀ ਲਾਸ਼ ਹੱਡਾ ਰੋੜੀ ਸਿੱਟ ਆਉਣਾ, ਉੱਥੋਂ ਤੱਕ ਸਵੇਰ ਤੱਕ ਕੁੱਤੇ ਕੱਤੇ ਖਾ ਜਾਣਗੇ, ਲਾਸ਼ ਖੁਰਦ ਫੁਰਦ ਹੋ ਜੂਗੀ ਤੇ ਮੇਰਾ ਕਿਸੇ ਗੱਲ ਦੇ ਵਿੱਚ ਨਾਂ ਨਹੀਂ ਆਊਗਾ। ਜਦੋਂ ਇਹ ਹੱਡਾ ਰੋੜੀ ਤੋਂ ਦੋ ਕੁ ਕਿੱਲੇ ਪਿੱਛੇ ਰਹਿ ਜਾਂਦਾ ਤਾਂ ਸਾਹਮਣੇ ਕੀ ਦੇਖਦਾ? ਇੱਕ ਟਰੈਕਟਰ ਚੱਲ ਰਿਹਾ ਹੁੰਦਾ ਜਿਹੜਾ ਵੀ ਕਿਰਾਇਆ ਕਰੂਇਆ ਮਾਰ ਰਹੇ ਹੁੰਦੇ ਆ। ਤਾਂ ਇਹਨੂੰ ਐ ਹੁੰਦਾ ਵੀ ਜੇ ਮੈਂ ਉੱਥੇ ਗਿਆ, ਟਰੈਕਟਰ ਦੀ ਲਾਈਟ ਵੱਜੀ, ਮੈਨੂੰ ਕਿਸੇ ਨੇ ਦੇਖ ਲਿਆ ਤਾਂ ਮੈਂ ਫਸ ਜਾਊਂਗਾ। ਉਸ ਤੋਂ ਬਾਅਦ ਇਹ ਬੰਦਾ ਕੀ ਕਰਦਾ? ਇਹ ਲਾਸ਼ ਨੂੰ ਖਾਲੇ ਦੇ ਵਿੱਚ ਸਿੱਟ ਕੇ ਤੇ ਵਾਪਸ ਚੱਲ ਪੈਂਦਾ। ਅਗਲੇ ਦਿਨ ਜੋ ਦਿਨ ਚੜ੍ਹਦਾ ਤਾਂ ਪਿੰਡ ਦੇ ਵਿੱਚ ਕੋਈ ਕੁੜੀ ਗਾਇਬ ਹੁੰਦੀ ਆ, ਰੌਲਾ ਪੈ ਜਾਂਦਾ ਵੀ ਸਾਡੀ ਕੁੜੀ ਨਹੀਂ ਘਰੇ ਆਈ, ਸਾਡੀ ਕੁੜੀ ਨਹੀਂ ਘਰੇ, ਕਿਉਂਕਿ ਮਾਂ ਪਿਓ ਤਾਂ ਰਾਤ ਤੋਂ ਹੀ ਕੁੜੀ ਨੂੰ ਲੱਭ ਰਹੇ ਹੁੰਦੇ ਆ। ਤਾਂ ਕੋਈ ਬੰਦਾ ਖੇਤਾਂ ਵੱਲ ਜਾਂਦਾ ਤਾਂ ਉਹ ਭੱਜ ਕੇ ਪਿੰਡ 'ਚ ਆ ਕੇ ਦੱਸਦਾ ਵੀ ਉੱਥੇ ਫਲਾਣੇ ਦੀ ਧੀ ਦੀ ਲਾਸ਼ ਪਈ ਆ। ਚਲੋ ਜੀ, ਪਿੰਡ ਦੇ ਵਿੱਚ ਇਹ ਵਾਰਦਾਤ ਅੱਗ ਵਾਂਗੂ ਫੈਲ ਜਾਂਦੀ ਆ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਛਾਣਬੀਣ ਕਰਦੀ ਹੈ ਤਾਂ ਕੀ ਦੇਖਦੀ ਹੈ ਕਿ ਜਿਹੜਾ ਕੁੜੀ ਦਾ ਪ੍ਰਾਈਵੇਟ ਪਾਰਟ ਸੀ ਉਹ ਬਿਲਕੁਲ ਪਾਟ ਚੁੱਕਿਆ ਸੀ, ਉਹਦੇ ਚੋਂ ਬਲੀਡਿੰਗ ਵਹਿ ਰਹੀ ਸੀਗੀ। ਤਾਂ ਪੁਲਿਸ ਕੀ ਕਰਦੀ ਹੈ? ਪੁਲਿਸ ਜਿਵੇਂ ਹੁਣ ਖੁਰੇ ਲੱਭਦੀ ਹੁੰਦੀ ਹੈ, ਜਿਹੜੀ ਜਿਹੜੇ ਕੁੱਤੇ ਕੱਤੇ ਹੁੰਦੇ ਆ ਪੁਲਿਸ ਦੇ, ਉਹ ਵੀ ਟ੍ਰੇਨਿੰਗ ਵਾਲੇ ਕੁੱਤੇ ਉੱਥੇ ਉਹ ਵੀ ਸੱਦ ਲਏ ਗਏ ਉੱਥੇ। ਤਾਂ ਉਹ ਜਿਹੜੇ ਕੁੱਤੇ ਸੀਗੇ ਉਹਨਾਂ ਨੇ ਉਧਰ ਵੱਲ ਚੱਲਣਾ ਸ਼ੁਰੂ ਕਰਤਾ ਜਿੱਧਰੋਂ ਉਹ ਬੰਦਾ ਲਾਸ਼ ਚੱਕ ਕੇ ਲਿਆਇਆ ਸੀ, ਕਿਉਂਕਿ ਰਾਹ ਦੇ ਵਿੱਚ ਤੁੰਬਕਾ ਤੁੰਬਕਾ ਬਲੱਡ ਡੁੱਲਦਾ ਆਇਆ ਸੀ ਕੁੜੀ ਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ। ਹੁਣ ਉਹ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ, ਉਹਨੇ ਬਾਹਲੀ ਗੱਲ ਇਹ ਗੌਰ ਨਾਲ ਸੋਚੀ ਨਹੀਂ ਵੀ ਜਿਹੜਾ ਬਲੱਡ ਡੁੱਲਦਾ ਆਇਆ ਮੈਂ ਕਿਤੇ ਫਸ ਜਾਊਂਗਾ। ਚਲੋ ਜਿਹੜੇ ਕੁੱਤੇ ਲਿਆਂਦੇ ਪੁਲਿਸ ਨੇ, ਉਹ ਕੁੱਤਿਆਂ ਨੇ ਉਧਰ ਵੱਲ ਤੁਰਨਾ ਸ਼ੁਰੂ ਕਰਤਾ। ਪੁਲਿਸ ਨੂੰ ਵੀ ਖੁਰਾ ਦਿਸਣ ਲੱਗ ਗਿਆ ਵੀ ਹਾਂ, ਇੱਧਰਲੇ ਪਾਸਿਓਂ ਤੁੰਬਕਾ ਤੁੰਬਕਾ ਬਲੱਡ ਦਾ ਡਿੱਗਦਾ ਆਇਆ, ਬੰਦੇ ਦੇ ਪੈਰ ਲੱਗੇ ਹੋਏ ਆ। ਚਲੋ ਜੀ, ਪੁਲਿਸ ਤੋਂ ਕੁੱਤੇ ਹੌਲੀ ਹੌਲੀ ਉਸ ਜਗ੍ਹਾ ਤੇ ਲੈ ਗਏ ਜਿੱਥੇ ਉਹ ਬੰਦੇ ਨੇ ਅਦਰਿੰਦਗੀ ਭਰਿਆ ਕੰਮ ਕੀਤਾ ਸੀ। ਉੱਥੋਂ ਕਣਕ ਕਾਫੀ ਟੁੱਟੀ ਹੋਈ ਸੀਗੀ। ਜਦੋਂ ਪੁਲਿਸ ਉਸ ਥਾਂ ਤੇ ਜਾ ਕੇ ਸਾਰਾ ਕੁਝ ਦੇਖਦੀ ਹੈ ਤਾਂ ਉੱਥੋਂ ਪੁਲਿਸ ਨੂੰ ਕੁਝ ਨਹੀਂ ਹੱਥ ਲੱਗਦਾ। ਸਿਰਫ ਪੁਲਿਸ ਦੇ ਹੱਥ ਕੀ ਲੱਗਦਾ? ਉਹ ਬੀੜੀਆਂ ਵਾਲਾ ਬੰਡਲ। ਹੋਰ ਇਸ ਤੋਂ ਇਲਾਵਾ ਪੁਲਿਸ ਨੂੰ ਉੱਥੇ ਕੋਈ ਵੀ ਸਬੂਤ ਨਹੀਂ ਸੀ ਲੱਭ ਰਿਹਾ। ਜਦੋਂ ਪੁਲਿਸ ਨੂੰ ਉਹ ਬੀੜੀਆਂ ਵਾਲਾ ਬੰਡਲ ਲੱਭ ਲਿਆ ਜਾਂਦਾ ਤਾਂ ਪੁਲਿਸ ਉਹ ਬੀੜੀਆਂ ਵਾਲਾ ਬੰਡਲ ਚੱਕ ਲੈਂਦੀ ਆ ਉੱਥੋਂ, ਤੇ ਉਸ ਤੋਂ ਬਾਅਦ ਜਿਹੜੀ ਕੁੜੀ ਦੀ ਲਾਸ਼ ਆ ਉਹਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਉਹ ਬੀੜੀਆਂ ਵਾਲਾ ਬੰਡਲ ਸੀ, ਉਹ ਹੈਗਾ ਸੀ ਘੋੜਾ ਛਾਪ ਦਾ। ਫਿਰ ਜਿਹਨੇ ਪਿੰਡ ਦੇ ਵਿੱਚ ਦੋ ਤਿੰਨ ਦੁਕਾਨਾਂ ਸੀਗੀਆਂ, ਉੱਥੋਂ ਆ ਕੇ ਪੁਲਿਸ ਪੁੱਛਗਿੱਛ ਕਰਦੀ ਆ ਵੀ ਘੋੜਾ ਛਾਪ ਬੀੜੀਆਂ ਕੌਣ ਕੌਣ ਵੇਚਦਾ, ਤਾਂ ਉਹ ਸਿਰਫ ਇੱਕ ਦੁਕਾਨਦਾਰ ਹੀ ਘੋੜਾ ਛਾਪ ਬੀੜੀ ਵੇਚਦਾ ਸੀ ਉਸ ਪਿੰਡ ਦੇ ਵਿੱਚ। ਫਿਰ ਪੁਲਿਸ ਉਸ ਦੁਕਾਨਦਾਰ ਤੋਂ ਸਾਰੀ ਲਿਸਟ ਬਣਵਾਉਂਦੀ ਆ ਵੀ ਕਿਹੜੇ-ਕਿਹੜੇ ਬੰਦੇ ਤੇਰੇ ਕੋਲੋਂ ਘੋੜਾ ਛਾਪ ਬੀੜੀਆਂ ਲੈ ਕੇ ਜਾਂਦੇ ਆ। ਹੁਣ ਪਿੰਡ 'ਚ ਜਦੋਂ ਪਤਾ, ਦੁਕਾਨਦਾਰ ਨੂੰ ਪਤਾ ਹੀ ਹੁੰਦਾ ਜਿਹਦੇ ਕੋਲ ਰੋਜ਼ਾਨਾ ਲੋਕੀ ਬੀੜੀਆਂ ਲੈਣ, ਵੀ ਕਿਹੜਾ ਕਿਹੜਾ ਬੰਦਾ ਘੋੜਾ ਛਾਪ ਬੀੜੀਆਂ ਪੀਂਦਾ ਹਨਾ। ਤਾਂ ਉਸ ਦੁਕਾਨਦਾਰ ਨੇ ਲਗਭਗ ਪੰਜਾਹ ਸੱਠ ਬੰਦਿਆਂ ਦੀ ਲਿਸਟ ਬਣਾ ਕੇ ਪੁਲਿਸ ਨੂੰ ਦਿੱਤੀ ਵੀ ਆਹ ਆਹ ਬੰਦੇ ਘੋੜਾ ਛਾਪ ਬੀੜੀਆਂ ਪੀਂਦੇ ਆ। ਚਲੋ ਜਦੋਂ ਪੁਲਿਸ ਨੇ ਇਨਕੁਆਇਰੀ ਕੀਤੀ ਤਾਂ ਵਿੱਚੋਂ ਲਗਭਗ ਚਾਲੀ ਕੁ ਬੰਦੇ ਪੰਜਾਹ ਸਾਲ ਤੋਂ ਪਲੱਸ ਉਮਰ ਵਾਲੇ ਸੀਗੇ। ਪੁਲਿਸ ਨੇ ਉਹ ਬਾਹਰ ਕੱਢਤੇ ਵੀ ਇਹਦਾ ਵੀ ਬਜ਼ੁਰਗ ਬੰਦੇ ਆ, ਵੀ ਇਹਨਾਂ ਨੂੰ ਛੱਡੋ ਪਰਾਂ। ਜਿਹੜੇ ਬਾਕੀ ਵੀਹ ਬੰਦੇ ਰਹਿ ਗਏ, ਉਹ ਵੀਹ ਤੋਂ ਲੈ ਕੇ ਪੈਂਤੀ ਚਾਲੀ ਸਾਲ ਦੀ ਉਮਰ ਤੱਕ ਸੀਗੇ। ਚਲੋ ਜੀ, ਪੁਲਿਸ ਨੇ ਜਦੋਂ ਉਹਨਾਂ ਸਾਰਿਆਂ ਦੀ ਲਿਸਟ ਬਣਾਈ, ਉਹਨਾਂ ਸਾਰਿਆਂ ਦੇ ਘਰਾਂ 'ਚ ਜਾ ਕੇ ਇਨਕੁਆਇਰੀ ਕੀਤੀ ਤਾਂ ਇੱਕ ਬੰਦਾ ਪਿੰਡ ਦੇ ਵਿੱਚੋਂ ਗਾਇਬ ਸੀ, ਬਾਕੀ ਉੱਨੀ ਬੰਦੇ ਪਿੰਡ ਦੇ ਵਿੱਚ ਹਾਜ਼ਰ ਸੀਗੇ। ਜਿਹੜਾ ਇੱਕ ਬੰਦਾ ਗਾਇਬ ਸੀਗਾ, ਉਹਦੇ ਘਰੇ ਜਾਂਦੀ ਹੈ ਪੁਲਿਸ, ਉਹਦੀ ਮਾਂ ਨੂੰ ਪੁੱਛਦੀ ਹੈ, ਉਹਦੀ ਮਾਂ ਕੋਈ ਵੀ ਰਾਹੀ ਗੱਲ ਨਹੀਂ ਪਾਉਂਦੀ। ਮਾਂ ਕਹਿੰਦੀ ਵੀ ਲਗਭਗ ਉਹ ਦੋ ਤਿੰਨ ਦਿਨ ਹੋ ਗਏ, ਉਹ ਘਰੇ ਨਹੀਂ ਆਇਆ। ਤੇ ਜਦੋਂ ਪੁਲਿਸ ਨੇ ਪੁੱਛਿਆ ਵੀ ਉਹਦੇ ਕੋਲ ਕੋਈ ਮੋਬਾਈਲ ਆ, ਉਹ ਉਹਦੀ ਮਾਂ ਕਹਿੰਦੀ ਵੀ ਉਹਦੇ ਕੋਲ ਕੋਈ ਮੋਬਾਈਲ ਨਹੀਂ, ਕੋਈ ਉਹਦੇ ਕੋਲ ਫੋਨ ਨਹੀਂ। ਹੁਣ ਜਦੋਂ ਬੰਦੇ ਕੋਲ ਕੋਈ ਮੋਬਾਈਲ ਨਹੀਂ, ਕੋਈ ਫੋਨ ਨਹੀਂ, ਉਸ ਬੰਦੇ ਨੂੰ ਤੁਹਾਨੂੰ ਦਾ ਟਰੇਸ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਪੁਲਿਸ ਲਈ, ਹਨਾ, ਵੀ ਪੁਲਿਸ ਕਿੱਦਾਂ ਉਸ ਬੰਦੇ ਦੀ ਲੋਕੇਸ਼ਨ ਲੱਭਦੀ। ਤਾਂ ਪੁਲਿਸ ਦੇ ਦਿਲ 'ਚ ਸ਼ੱਕ ਹੋ ਜਾਂਦਾ ਵੀ ਜਿਹੜਾ ਇਹ ਬੰਦਾ ਗਾਇਬ ਆ, ਹੋ ਸਕਦਾ ਇਹ ਕੰਮ ਇਹਨੇ ਕੀਤਾ ਹੋਵੇ, ਕਿਉਂਕਿ ਆ ਸਾਡੇ ਕੋਲੇ ਸੱਠ ਬੰਦਿਆਂ ਦੀ ਲਿਸਟ ਆਈ ਹੈ, ਜਿਹਦੇ ਚੋਂ ਮੰਨ ਲਾ ਉਨਾਹਠ ਬੰਦੇ ਪਿੰਡ ਦੇ ਵਿੱਚ ਮੌਜੂਦ ਆ ਤੇ ਇੱਕ ਬੰਦਾ ਪਿੰਡ ਦੇ ਵਿੱਚੋਂ ਮਿਸਿੰਗ ਆ, ਵੀ ਇਹ ਵੀ ਬੰਦਾ ਘੋੜਾ ਸ਼ਾਹ ਬੀੜੀਆਂ ਪੀਂਦਾ। ਚਲੋ ਜੀ, ਉਸ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਆ, ਉਹ ਪਿੰਡ ਚੋਂ ਇਸ ਬੰਦੇ ਦੇ ਕਰੈਕਟਰ ਬਾਰੇ ਪੁੱਛਦੀ ਆ। ਪਿੰਡ ਚੋਂ ਕੁਝ ਬੰਦਿਆਂ ਨੇ ਦੱਸਿਆ ਵੀ ਇਸ ਬੰਦੇ ਦਾ ਕਰੈਕਟਰ ਤਾਂ ਮਾੜਾ ਹੀ ਸੀਗਾ, ਬਈ ਇਹ ਬੰਦਾ ਕਈ ਵਾਰੀ ਜਾਨਵਰਾਂ ਨਾਲ ਵੀ ਗਲਤ ਕੰਮ ਕਰਦਾ, ਕਈ ਪਿੰਡ ਦੇ ਬੰਦਿਆਂ ਨੇ ਦੇਖਿਆ। ਫਿਰ ਪੁਲਿਸ ਦਾ ਸ਼ੱਕ ਹੋਰ ਪੱਕਾ ਹੋ ਗਿਆ ਵੀ ਇਹ ਬੰਦਾ ਹਵਸ ਦੇ ਵਿੱਚ ਦਰਿੰਦਗੀ ਕਰਨੋਂ ਨਹੀਂ ਹਟਦਾ। ਉਸ ਤੋਂ ਬਾਅਦ ਪੁਲਿਸ ਫਿਰ ਇਹਦੇ ਘਰੇ ਆਉਂਦੀ ਆ ਇਸ ਬੰਦੇ ਦੇ, ਇਹਦੀ ਮਾਂ ਨੂੰ ਪੁੱਛਦੀ ਵੀ ਤੇਰੀਆਂ ਕੁੜੀਆਂ ਕਿੱਥੇ ਵਿਆਹੀਆਂ ਨੇ। ਇਹ ਮੁੰਡੇ ਦੀ ਮਾਂ ਦੱਸ ਦਿੰਦੀ ਕਿ ਮੇਰੀਆਂ ਕੁੜੀਆਂ ਫਲਾਣੇ ਫਲਾਣੇ ਪਿੰਡ ਵਿਆਹੀਆਂ ਨੇ, ਕਿਉਂਕਿ ਤੁਹਾਨੂੰ ਤਾਂ ਪੁਲਿਸ ਨੂੰ ਇਸ ਗੱਲ ਦਾ ਪੱਕਾ ਪਤਾ ਹੁੰਦਾ ਕਿ ਜਦੋਂ ਵੀ ਬੰਦਾ ਘਰੋਂ ਭੱਜਦਾ ਤਾਂ ਉਹਨੂੰ ਸਭ ਤੋਂ ਨਜ਼ਦੀਕੀ ਰਿਸ਼ਤਾ ਭੈਣਾਂ ਦਾ ਹੀ ਹੁੰਦਾ ਤੇ ਜ਼ਿਆਦਾਤਰ ਬੰਦੇ ਵਾਰਦਾਤਾਂ ਕਰਕੇ ਆਪਣੀਆਂ ਭੈਣਾਂ ਕੋਲ ਹੀ ਲੁਕਦੇ ਆ ਜਾ ਕੇ। ਤਾਂ ਉਸ ਤੋਂ ਬਾਅਦ ਪੁਲਿਸ ਜਦੋਂ ਵੱਡੀ ਭੈਣ ਦੇ ਘਰ ਰੇਡ ਕਰਦੀ ਆ ਤਾਂ ਇਹ ਛੱਤ ਦੇ ਉੱਪਰ ਮੰਜੇ ਤੇ ਸੁੱਤਾ ਪਿਆ ਹੁੰਦਾ ਸ਼ਰਾਬ ਨਾਲ ਰੱਜ ਕੇ। ਜਦੋਂ ਪੁਲਿਸ ਰੇਡ ਕਰਦੀ ਆ, ਉਸ ਤੋਂ ਬਾਅਦ ਇਹ ਘਰ 'ਚ ਰੌਲਾ ਪੈਂਦਾ, ਪੁਲਿਸ ਆ ਗਈ, ਪੁਲਿਸ ਆ ਗਈ। ਜਦੋਂ ਬੰਦਾ ਪੁਲਿਸ ਨੂੰ ਦੇਖਦਾ, ਇਹ ਕੋਠੇ ਉੱਪਰੋਂ ਛਾਲ ਮਾਰ ਦਿੰਦਾ। ਜਦੋਂ ਛਾਲ ਮਾਰਦਾ, ਇਹਦੀ ਲੱਤ ਟੁੱਟ ਜਾਂਦੀ ਆ ਤੇ ਪੁਲਿਸ ਇਹਨੂੰ ਫੜ ਲੈਂਦੀ ਆ। ਪੁਲਿਸ ਫੜਨ ਤੋਂ ਬਾਅਦ ਇਹਨੂੰ ਥਾਣੇ ਲੈ ਕੇ ਜਾਂਦੀ, ਜਿਹੜੀ ਕਾਗਜ਼ੀ ਕਾਰਵਾਈ ਹੁੰਦੀ ਆ, ਫਿਰ ਹਸਪੀਟਲ ਲੈ ਕੇ ਐਡਮਿਟ ਕਰਾਇਆ ਜਾਂਦਾ। ਉਸ ਤੋਂ ਬਾਅਦ ਜਦੋਂ ਇਸ ਬੰਦੇ ਦੀ ਪੁੱਛਗਿੱਛ ਹੁੰਦੀ ਹੈ, ਇਹਨੂੰ ਰਿਮਾਂਡ ਤੇ ਲਿਆ ਜਾਂਦਾ। ਉਸ ਤੋਂ ਬਾਅਦ ਇਹ ਸਾਰੀ ਕਹਾਣੀ ਪੁਲਿਸ ਨੂੰ ਆਪਦੇ ਜ਼ੁਬਾਨੀ ਸੁਣਾਉਂਦਾ, ਜਿਹੜੀ ਮੈਂ ਤੁਹਾਨੂੰ ਸੁਣਾਈ ਹੈ। ਇਸ ਵੀਡੀਓ ਤੋਂ ਤੁਹਾਨੂੰ ਇਹ ਗੱਲ ਪਤਾ ਲੱਗ ਗਈ ਹੋਊਗੀ ਕਿ ਕਦੇ ਵੀ ਆਪਦੇ ਬੱਚੇ ਨੂੰ ਹਨੇਰੇ ਸਵੇਰੇ ਬਾਹਰ ਕਿਸੇ ਦੁਕਾਨ ਤੇ ਨਾ ਭੇਜੋ, ਗੇਟ ਤੋਂ ਬਾਹਰ ਨਾ ਜਾਣ ਦਿਓ। ਪਰ ਪਿੰਡਾਂ ਦੇ ਵਿੱਚ ਆਮ ਤੁਸੀਂ ਬਾਈ ਜੀ ਇਹ ਵੀ ਗੱਲ ਦੇਖੀ ਹੋਊਗੀ, ਦੋ ਚਾਰ ਪਿੰਡ ਛੱਡ ਕੇ ਇੱਕ ਅੱਧੇ ਪਿੰਡ 'ਚ ਇਹੋ ਜਿਹਾ ਬੰਦਾ ਜ਼ਰੂਰ ਹੁੰਦਾ ਜਿਹੜਾ ਕਿ ਜਾਨਵਰਾਂ ਦੇ ਨਾਲ ਗਲਤ ਕੰਮ ਕਰਦਾ, ਲੋਕਾਂ ਨੇ ਆਮ ਹੀ ਫੜਿਆ ਹੁੰਦਾ। ਜੇਕਰ ਤੁਹਾਡੇ ਪਿੰਡਾਂ ਦੇ ਵਿੱਚ ਇਹੋ ਜਿਹਾ ਬੰਦਾ ਤੁਹਾਨੂੰ ਮਿਲਦਾ ਜਿਹੜਾ ਕਿ ਜਾਨਵਰਾਂ ਦੇ ਨਾਲ ਗਲਤ ਕੰਮ ਕਰਦਾ, ਆਪਦੀ ਹਵਸ ਨੂੰ ਮਿਟਾਉਂਦਾ, ਤਾਂ ਉਸ ਬੰਦੇ ਨੂੰ ਐਦਾਂ ਸੁੱਕਾ ਨਾ ਛੱਡੋ। ਉਸ ਬੰਦੇ ਨੂੰ ਪੁਲਿਸ ਦੇ ਕੰਪਲੇਂਟ ਕਰੋ ਜਾਂ ਸਾਰੀ ਪੰਚਾਇਤ ਮਿਲ ਕੇ ਉਹਨੂੰ ਕੋਈ ਜੁਰਮਾਨਾ ਲਾਓ ਜਾਂ ਉਹਦੀ ਪਰੇਡ ਕਰੋ ਤੇ ਜਾਂ ਉਹਨੂੰ ਪਿੰਡ ਦੇ ਵਿੱਚੋਂ ਬਾਹਰ ਕੱਢੋ, ਕਿਉਂਕਿ ਇਹੋ ਜਿਹੇ ਬੰਦੇ ਪਿੰਡ ਦੀਆਂ ਧੀਆਂ ਭੈਣਾਂ ਲਈ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਆ, ਜਿਵੇਂ ਕਿ ਆਹ ਬੰਦਾ। ਕਿਉਂਕਿ ਤੁਹਾਨੂੰ ਪਤਾ ਨਿਆਣੀਆਂ ਨੇ ਬਾਹਰ ਗਲੀਆਂ 'ਚ ਖੇਡਣਾ ਵੀ ਹੁੰਦਾ, ਜਵਾਕਾਂ ਨੇ ਇੱਕ ਦੂਜੇ ਕੋਲੇ ਆਉਣਾ ਜਾਣਾ ਵੀ ਹੁੰਦਾ, ਹਨਾ। ਤਾਂ ਇਹੋ ਜਿਹੇ ਬੰਦੇ ਹਨੇਰੇ ਸਵੇਰੇ ਦਾ ਟਾਈਮ ਦੇਖ ਕੇ ਫਾਇਦਾ ਚੱਕ ਲੈਂਦੇ ਆ। ਉਹੀ ਗੱਲ ਉਸ ਨਿਆਣੀ ਨਾਲ ਹੋਈ ਜਿਹਨੂੰ ਇਸ ਬੰਦੇ ਨੇ ਤਰਸਾ ਤਰਸਾ ਕੇ ਮਾਰਿਆ ਤੇ ਆਪਦੀ ਹਵਸ ਨੂੰ ਮਿਟਾਇਆ।
ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕ ਸੁਚੇਤ ਹੋ ਸਕਣ ਆਪਦੀਆਂ ਬੱਚੀਆਂ ਪ੍ਰਤੀ, ਕਿਉਂਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਇਹੋ ਜਿਹਾ ਇੱਕ ਅੱਧਾ ਬੰਦਾ ਜ਼ਰੂਰ ਹੁੰਦਾ ਜਿਹੜਾ ਕਿ ਇਹੋ ਜਿਹੇ ਘਿਨਾਉਣੇ ਕੰਮ ਕਰਦਾ ਰਹਿੰਦਾ। ਇਸ ਕਰਕੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਜੇ ਇਹੋ ਜਿਹਾ ਕੋਈ ਗੰਦਾ ਬੰਦਾ ਹੋਵੇ ਤਾਂ ਉਹਦੀ ਕੰਪਲੇਂਟ ਪੁਲਿਸ ਨੂੰ ਜ਼ਰੂਰ ਕਰੋ, ਉਸ ਬੰਦੇ ਤੋਂ ਸੁਚੇਤ ਹੋ ਕੇ ਰਹੋ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।